Laadli (ਭਾਗ 72)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਸ਼ੁਰੂ ਕਰਦੇ ਹਾਂ ਅਸੀਂ ਅੱਜ ਦਾ ਭਾਗ। ਭੋਲੀ ਨੇ ਪੋਤੇ ਨੂੰ ਹਿੱਕ ਨਾਲ ਲਾਈ ਰੱਖਿਆ। ਮਗਰੇ ਹੀ ਸੁਰਜੀਤ ਆ ਗਈ। ਬਾਹਲੀ ਖੁਸ਼ੀ ਹੋਈ। ਪ੍ਰੀਤੀ ਨੂੰ ਦਿਖਾਉਂਦੀ ਹੋਈ ਕਹਿਣ ਲੱਗੀ, ਦੇਖ ਪ੍ਰੀਤੀ, ਤੇਰਾ ਵੀਰ ਆਇਆ, ਦੇਖ ਤਾਂ। ਸੁਰਜੀਤ ਨੇ ਪਿਆਰ ਦਿੱਤਾ ਕਾਕੇ ਨੂੰ, ਨਾਲ ਹੀ ਭੋਲੀ ਨੂੰ ਵਧਾਈ ਦਿੱਤੀ ਤੇ ਜੱਫੀ ਪਾਈ। ਫਿਰ ਭੋਲੀ ਨੇ ਆਪਣੀ ਚੁੰਨੀ ਦੀ ਗੰਢ ਖੋਲ੍ਹਣ ਨੂੰ ਕਿਹਾ ਸੁਰਜੀਤ ਨੂੰ। ਵਿੱਚ ਪੈਸੇ ਜੋ ਸੀ, ਭੋਲੀ ਨੇ ਪੋਤੇ ਨੂੰ ਸ਼ਗਨ ਦਿੱਤਾ, ਗੁੱਡੀ ਦੇ ਹੱਥ ਤੇ ਵੀ ਸ਼ਗਨ ਧਰਿਆ। ਮਾਮੀ ਨੇ ਗੁੱਡੀ ਦੇ ਸਿਰ ਤੇ ਹੱਥ ਧਰਿਆ ਤੇ ਪਿਆਰ ਦਿੱਤਾ, ਪੋਤੇ ਨੂੰ, ਮੁੰਡੇ ਨੂੰ ਸ਼ਗਨ ਦਿੱਤਾ। ਡਾਕਟਰਨੀ ਇੱਕ ਪਾਸੇ ਖਲੋਤੀ ਪੁੱਛਣ ਲੱਗੀ, ਉਹ ਕਿੱਥੇ ਆ ਕਾਕੇ ਦਾ ਡੈਡੀ? ਤਾਂ ਸੁਰਜੀਤ ਬੋਲੀ, ਆਉਂਦਾ, ਗਏ ਨੇ ਬੁਲਾਉਣ ਉਹਨੂੰ। ਤਾਂ ਭੋਲੀ ਨੂੰ ਵੀ ਕਿਹਾ, ਆਉਂਦਾ ਤੇਰਾ ਵੀ, ਲੈ ਕੇ ਆਉਂਦਾ ਬਿੱਟੂ ਨੂੰ, ਨਾਲੇ ਮੂੰਹ ਮਿੱਠਾ ਕਰਾਊ। ਭੋਲੀ ਗੁੱਡੀ ਜਿੱਥੇ ਬੈੱਡ ਤੇ ਲੰਮੀ ਪਈ ਸੀ, ਉੱਥੇ ਹੀ ਲਾਗੇ ਇੱਕ ਪਾਸੇ ਨੂੰ ਬਹਿ ਗਈ ਪੋਤੇ ਨੂੰ ਲੈ ਕੇ ਖੁਸ਼ੀਆਂ ਭਰੀਆਂ ਅੱਖਾਂ ਨਾਲ। ਥੋੜ੍ਹੀ ਦੇਰ ਮਗਰੋਂ ਬਿੱਟੂ ਆਇਆ, ਹੱਥਾਂ 'ਚ ਮਠਾਈ ਦਾ ਡੱਬਾ ਫੜਿਆ ਹੋਇਆ ਸੀ। ਡਰਦਾ ਜਿਹਾ ਹੌਲੀ ਹੌਲੀ ਅੰਦਰ ਵੱਲ ਆਇਆ ਤਾਂ ਡਾਕਟਰਨੀ ਨੇ ਕਿਹਾ, ਆ ਜਾ ਭਾਈ, ਤੈਨੂੰ ਉਡੀਕਦਾ ਤੇਰਾ ਮੁੰਡਾ। ਬਿੱਟੂ ਦੀਆਂ ਅੱਖਾਂ ਭਰ ਗਈਆਂ। ਡੱਬਾ ਮਾਮੀ ਨੂੰ ਫੜਾ ਕੇ ਮਾਂ ਦੇ ਲਾਗੇ ਹੋ ਗਿਆ। ਤਾਂ ਮਾਂ ਕਹਿਣ ਲੱਗੀ, ਆ ਦੇਖ। ਬਿੱਟੂ ਨੇ ਪਹਿਲਾਂ ਹੱਥ ਜੋੜੇ, ਮੂੰਹੋਂ ਸ਼ੁਕਰ ਦਾਤਿਆ ਨਿਕਲਿਆ ਤੇ ਗੁੱਡੀ ਵੱਲ ਵੇਖਦਾ ਹੋਇਆ ਪੁੱਤ ਨੂੰ ਗੋਦੀ ਵਿੱਚ ਲੈਣ ਲੱਗਾ ਤਾਂ ਬੋਲਿਆ, ਮੰਮੀ ਡਰ ਲੱਗਦਾ, ਇਹ ਤਾਂ ਬੜਾ ਨਿੱਕਾ ਜਿਹਾ। ਤਾਂ ਮਾਮੀ ਬੋਲੀ, ਤੂੰ ਵੀ ਤਾਂ ਨਿੱਕਾ ਜਿਹਾ ਹੀ ਸੀ। ਫਿਰ ਸਾਰੇ ਹੱਸ ਪਏ। ਫਿਰ ਭੋਲੀ ਖਲੋ ਗਈ ਤੇ ਬਿੱਟੂ ਨੂੰ ਬੈਠਣ ਨੂੰ ਕਿਹਾ। ਫਿਰ ਗੋਦੀ 'ਚ ਕਾਕੇ ਨੂੰ ਫੜਾਇਆ ਤੇ ਕਿਹਾ, ਧਿਆਨ ਨਾਲ ਫੜੀਂ ਪੁੱਤ। ਬਿੱਟੂ ਨੇ ਕਾਕੇ ਨੂੰ ਆਪ ਸ਼ਹਿਦ ਚਟਾਇਆ, ਗੁੜ੍ਹਤੀ ਦਾ ਕੰਮ ਵੀ ਆਪ ਹੀ ਕਰ ਦਿੱਤਾ। ਕਾਕਾ ਨਿੱਕੇ ਨਿੱਕੇ ਹੱਥਾਂ ਨੂੰ ਹਿਲਾਉਂਦਾ ਪਿਆ ਸੀ। ਥੋੜ੍ਹੀ ਦੇਰ ਮਗਰੋਂ ਉਆਂ ਉਆਂ ਕਰਨ ਲੱਗਾ। ਬਿੱਟੂ ਕਦੇ ਪੁੱਤ ਕਦੇ ਪੁੱਤ ਦੀ ਮਾਂ ਕੰਨੀ ਵੇਖੀ ਜਾਵੇ। ਫਿਰ ਆਪ ਮੁਹਾਰੇ ਮੂੰਹੋਂ ਨਿਕਲਿਆ, ਮੰਮੀ ਇਹ ਤਾਂ ਗੁੱਡੀ ਵਰਗਾ ਲੱਗਦਾ। ਤਾਂ ਮਾਂ ਬੋਲੀ, ਹਾਂ ਤੁਹਾਡੇ ਦੋਵਾਂ ਵਰਗਾ, ਗੁੱਡੀ ਵਰਗੀਆਂ ਅੱਖਾਂ ਤੇ ਨੱਕ ਤੇਰੇ ਵਰਗਾ। ਤਾਂ ਡਾਕਟਰਨੀ ਦੇ ਨਾਲ ਵਾਲੀ ਨਰਸ ਹੱਸ ਕੇ ਬੋਲੀ, ਮਾਤਾ ਜੀ ਪਹਿਲੀ ਦਫਾ ਕਿਸੇ ਨੇ ਬੋਲਿਆ ਕਿ ਬੱਚਾ ਮਾਂ ਵਰਗਾ, ਨਹੀਂ ਤਾਂ ਸਾਰੇ ਕਹਿੰਦੇ ਆ ਦਾਦਕਿਆਂ ਵਰਗਾ। ਫਿਰ ਸਾਰੇ ਹੱਸਣ ਲੱਗੇ। ਫਿਰ ਭੋਲੀ ਨੇ ਨਰਸ ਦੇ ਹੱਥ ਤੇ ਪੈਸੇ ਧਰੇ ਤੇ ਡੱਬਾ ਫੜ ਕੇ ਸਾਰਿਆਂ ਦਾ ਮੂੰਹ ਮਿੱਠਾ ਕਰਾਇਆ। ਗੁਰਭੇਜ ਬਾਹਰ ਹੀ ਸੀ, ਉਹਨੂੰ ਵੀ ਕਿਹਾ ਕਿ ਅੰਦਰ ਆ ਕੇ ਵੇਖ। ਗੁਰਭੇਜ ਨੇ ਵੀ ਕਾਕੇ ਨੂੰ ਬਾਹਲਾ ਪਿਆਰ ਦਿੱਤਾ ਤੇ ਡਾਕਟਰਨੀ ਨੂੰ ਹੱਥ ਜੋੜੇ, ਗੁੱਡੀ ਦੇ ਸਿਰ ਤੇ ਹੱਥ ਧਰਿਆ। ਸਾਰੇ ਇੰਨੇ ਖੁਸ਼ ਸੀ ਕਿ ਪ੍ਰੀਤੀ ਰੋਣ ਲੱਗੀ, ਕਿਉਂਕਿ ਹੁਣ ਸਾਰੇ ਆਪਣਾ ਹੀ ਲੱਗੇ ਹੋਏ ਸਨ, ਉਹਨੂੰ ਤਾਂ ਕੋਈ ਵੇਖ ਨਹੀਂ ਰਿਹਾ ਸੀ। ਨਾਲ ਹੀ ਕਾਕਾ ਹੋਰ ਜ਼ੋਰ ਨਾਲ ਉਆਂ ਉਆਂ ਕਰਨ ਲੱਗਾ।
ਨਾਲੇ ਜ਼ੋਰ ਨਾਲ ਲੱਤਾਂ ਹਿਲਾਵੇ। ਤਾਂ ਡਾਕਟਰਨੀ ਬੋਲੀ, "ਹਾਏ ਨੀ, ਇਹ ਤਾਂ ਕਿੰਨਾ ਤੇਜ਼ ਆ, ਇਹਨੇ ਮਾਂ ਦੇ ਢਿੱਡੋਂ ਬਾਹਰ ਆ ਕੇ ਪਹਿਲਾਂ ਮੇਰੀ ਲੱਤ ਮਾਰੀ ਸੀ।" ਸਾਰੇ ਇਹ ਗੱਲ ਸੁਣ ਕੇ ਹੱਸ ਪਏ। ਫਿਰ ਸਾਰਿਆਂ ਨੂੰ ਬਾਹਰ ਬੈਠਣ ਨੂੰ ਕਿਹਾ, ਮੁੰਡੇ ਨੂੰ ਗੁੱਡੀ ਕੋਲ ਲਿਟਾਇਆ। ਫਿਰ ਸੱਸ ਨੇ ਜੱਚਾ ਬੱਚਾ ਦੋਹਾਂ ਦੇ ਕਾਲਾ ਕੱਪੜਾ ਬੰਨ੍ਹਿਆ ਗੁੱਟ ਤੇ। ਬਾਹਰ ਆ ਕੇ ਭੋਲੀ ਨੇ ਪ੍ਰੀਤੀ ਨੂੰ ਗੋਦੀ ਲਿਆ ਤੇ ਚੁੱਪ ਕਰਾਇਆ, "ਨਾ ਨਾ ਮੇਰੀ ਧੀ, ਨਾ ਰੋ ਮੱਲ, ਦੇਖ ਤੇਰਾ ਵੀਰ ਆਇਆ, ਹੁਣ ਤੂੰ ਵੀਰੇ ਨੂੰ ਖਿਡਾਇਆ ਕਰੀਂ।" ਪ੍ਰੀਤੀ ਚੁੱਪ ਹੋ ਗਈ ਤੇ ਬੂਹੇ ਕੰਨੀ ਵੇਖੀ ਜਾਵੇ ਜਿੱਧਰ ਮਾਂ ਸੀ। ਹੁਣ ਕਾਕੇ ਨੂੰ ਦੁੱਧ ਪਿਲਾਉਣਾ ਸੀ ਤਾਂ ਪ੍ਰੀਤੀ ਤੋਂ ਸ਼ਗਨ ਕਰਵਾਇਆ ਗਿਆ। ਮਗਰੋਂ ਗੁੱਡੀ ਨੂੰ ਇੱਕ ਪਾਸੇ ਡਾਕਟਰਨੀ ਨੇ ਬਿਠਾਇਆ ਤਾਂ ਕਾਕਾ ਮਾਂ ਦੀ ਹਿੱਕ ਨਾਲ ਲੱਗ ਗਿਆ। ਗੁੱਡੀ ਪੁੱਤ ਨੂੰ ਸੀਨੇ ਲਾ ਕੇ ਬਹੁਤ ਖੁਸ਼ੀ ਮਹਿਸੂਸ ਕਰ ਰਹੀ ਸੀ। ਅੱਖਾਂ ਵਿੱਚ ਹੰਝੂ ਸਨ ਖੁਸ਼ੀ ਦੇ, ਦਰਦ ਸਹਿਣ ਮਗਰੋਂ ਜੋ ਅਥਾਹ ਖੁਸ਼ੀ ਦੇ ਰਹੇ ਸਨ। ਬਿੱਟੂ ਨੇ ਡਾਕਟਰਨੀ ਨੂੰ ਪੁੱਛਿਆ, "ਘਰੇ ਕਦੋਂ ਜਾ ਸਕਦੇ ਹਾਂ?" ਤਾਂ ਡਾਕਟਰਨੀ ਨੇ ਕਿਹਾ, "ਸ਼ਾਮ ਨੂੰ ਲੈ ਜਾਇਓ।" ਇੰਨੇ ਨੂੰ ਮਾਮੀ ਘਰ ਜਾ ਕੇ ਸਾਰਿਆਂ ਲਈ ਰੋਟੀ ਪਾਣੀ ਬਣਾ ਕੇ ਲਿਆਈ। ਪ੍ਰੀਤੀ ਨੂੰ ਵੀ ਬਾਹਲੀ ਭੁੱਖ ਲੱਗੀ ਹੋਈ ਸੀ। ਗੁੱਡੀ ਲਈ ਹਲਕੀ ਖਿਚੜੀ ਬਣਾ ਕੇ ਲਿਆਈ ਮਾਮੀ। ਕਾਕਾ ਹੁਣ ਦੁੱਧ ਪੀ ਕੇ ਇੱਕ ਪਾਸੇ ਗੁੱਡੀ ਕੋਲ ਹੀ ਸੁੱਤਾ ਪਿਆ ਸੀ। ਸੱਸ ਨੇ ਬਿੱਟੂ ਨੂੰ ਭੇਜਿਆ ਕਿ ਗੁੱਡੀ ਨੂੰ ਖਿਚੜੀ ਖਵਾ ਜਾ ਕੇ, ਜਾਂ ਪ੍ਰੀਤੀ ਨੂੰ ਵੇਖ। ਤਾਂ ਬਿੱਟੂ ਖਿਚੜੀ ਦਾ ਡੱਬਾ ਲੈ ਕੇ ਅੰਦਰ ਵੱਲ ਚਲਾ ਗਿਆ। ਮਾਮਾ ਮਾਮੀ ਹੱਸਣ ਲੱਗੇ। ਬਿੱਟੂ ਇੱਕ ਪਾਸੇ ਖਲੋ ਖਲੋ ਕੇ ਬੋਲਿਆ, "ਖਿਚੜੀ ਆ ਤੇਰੇ ਲਈ।" ਗੁੱਡੀ ਨੇ ਆਪ ਹੀ ਡੱਬਾ ਫੜ ਲਿਆ ਤੇ ਇੱਕ ਪਾਸੇ ਢੋਅ ਲਾਈ ਬੈਠੀ ਸੀ ਤੇ ਹੌਲੀ ਹੌਲੀ ਖਾਣ ਲੱਗੀ। ਮਗਰੇ ਹੀ ਬਿੱਟੂ ਪਾਣੀ ਵੀ ਲੈ ਆਇਆ, ਇੱਕ ਪਾਸੇ ਬੈਠ ਗਿਆ, ਗੁੱਡੀ ਕੰਨੀ ਵੇਖੀ ਗਿਆ। ਫਿਰ ਪੁੱਤ ਨੂੰ ਵੇਖ ਕੇ ਗੁੱਡੀ ਨੂੰ ਕਹਿਣ ਲੱਗਾ, "ਇੱਕ ਗੱਲ ਕਹਾਂ?" ਤਾਂ ਗੁੱਡੀ ਬਿੱਟੂ ਦੇ ਮੂੰਹ ਵੱਲ ਵੇਖਣ ਲੱਗੀ। ਤਾਂ ਬਿੱਟੂ ਬੋਲਿਆ, "ਤੂੰ ਬਾਹਲੀ ਚੰਗੀ ਆ ਸੱਚੀ, ਲੈ ਪਾਣੀ ਪੀ।" ਗੁੱਡੀ ਹਲਕਾ ਜਿਹਾ ਹੱਸ ਪਈ। ਫਿਰ ਕਾਕੇ ਨੂੰ ਦੇਖ ਕੇ ਦੋਹੇਂ ਹੱਸ ਪਏ, ਕਿਉਂਕਿ ਨਿੱਕਾ ਜਿਹਾ ਮੂੰਹ ਤੇ ਉਬਾਸੀ ਲੈ ਰਿਹਾ ਸੀ ਕਾਕਾ। ਮਾਮੀ ਇੱਧਰ ਹੀ ਰੁਕੀ ਸੀ। ਗੁਰਭੇਜ ਕਹਿਣ ਲੱਗਾ, "ਮੈਂ ਬੀਬੀ ਨੂੰ ਵੀ ਲਿਆਨਾ ਇੱਧਰ ਹੀ।" ਤਾਂ ਗੁਰਭੇਜ ਬੀਬੀ ਨੂੰ ਲੈਣ ਘਰੇ ਚਲਾ ਗਿਆ। ਹੁਣ 8:30 ਵਜੇ ਰਾਤ ਨੂੰ ਗੁੱਡੀ ਨੂੰ ਛੁੱਟੀ ਮਿਲ ਗਈ ਤਾਂ ਘਰ ਦੇ ਬਾਹਰ ਬੂਹੇ ਅੱਗੇ ਹੀ ਖਲੋਤੇ ਸੀ। ਤਾਂ ਮਾਮੀ ਨੇ ਪਹਿਲਾਂ ਪ੍ਰੀਤੀ ਦੇ ਹੱਥੋਂ ਹੱਥ ਲਵਾ ਕੇ ਤੇਲ ਚੋਇਆ, ਫਿਰ ਕਾਕਾ ਜੀ ਨੂੰ ਭੋਲੀ, ਬਿੱਟੂ ਤੇ ਗੁੱਡੀ ਅੰਦਰ ਲਿਆਏ, ਅੰਦਰ ਦਾਖਲ ਹੋਏ। ਸੱਸ ਵਾਲੇ ਕਮਰੇ ਵਿੱਚ ਗੁੱਡੀ ਦਾ ਇੱਕ ਪਾਸੇ ਮੰਜਾ ਡਾਹਿਆ ਹੋਇਆ ਸੀ। ਮਾਮੀ ਨੇ ਗੁੱਡੀ ਨੂੰ ਉੱਥੇ ਬਿਠਾਇਆ। ਬੀਬੀ ਇੱਕ ਪਾਸੇ ਬੈਠੀ ਸੀ, ਥੋੜ੍ਹੀ ਢਿੱਲੀ ਜਿਹੀ ਲੱਗ ਰਹੀ ਸੀ ਬੀਬੀ। ਗੁੱਡੀ ਨੂੰ ਬਾਹਲਾ ਪਿਆਰ ਦਿੱਤਾ ਬੀਬੀ ਨੇ। ਫਿਰ ਭੋਲੀ ਨੇ ਕਾਕਾ ਬੀਬੀ ਦੀ ਗੋਦੀ 'ਚ ਫੜਾਇਆ। ਬੀਬੀ ਤਾਂ ਬਾਹਲੀ ਖੁਸ਼ ਹੋਈ ਵੇਖ ਕੇ ਤੇ ਕਹਿਣ ਲੱਗੀ, "ਬਿੱਟੂ, ਵੇ ਬਿੱਟੂ, ਅਲੇ ਅਲੇ ਅਲੇ, ਮੇਰਾ ਸੋਹਣਾ ਜਿਹਾ ਬਿੱਟੂ।" ਤਾਂ ਬਿੱਟੂ ਬੋਲੇ, "ਹਾਂਜੀ ਬੀਬੀ।" ਤਾਂ ਬੀਬੀ ਬੋਲੀ, "ਮੈਂ ਇਹਨੂੰ ਕਹਿ ਰਹੀ ਹਾਂ, ਛੋਟੇ ਬਿੱਟੂ ਨੂੰ, ਤੈਨੂੰ ਨਹੀਂ।" ਫਿਰ ਬਿੱਟੂ ਹੱਸ ਕੇ ਨਾਨੀ ਕੋਲ ਆ ਕੇ ਬਹਿ ਗਿਆ ਤੇ ਨਾਨੀ ਕਹਿਣ ਲੱਗੀ, "ਤੂੰ ਵੀ ਇੰਨਾ ਕੁ ਸੀ ਨਿੱਕਾ ਜਿਹਾ, ਮੈਂ ਤੈਨੂੰ ਵੀ ਬੜਾ ਖਿਡਾਉਂਦੀ ਸੀ ਪੁੱਤ।"
ਮਗਰੋਂ ਬੀਬੀ ਸਾਰਿਆਂ ਨੂੰ ਵਧਾਈਆਂ ਦੇਣ ਲੱਗੀ। ਵਧਾਈਆਂ ਹੋਣ ਸਾਰਿਆਂ ਨੂੰ, ਮਾਪਿਆਂ ਨੂੰ, ਦਾਦੀ ਨੂੰ, ਨਿੱਕੀ ਜਿਹੀ ਭੈਣ ਨੂੰ, ਮਾਮਾ ਮਾਮੀ ਸਾਰਿਆਂ ਨੂੰ। ਫਿਰ ਸਾਰੇ ਬੋਲੇ, ਸਾਡੀ ਬੀਬੀ ਨੂੰ ਵੀ ਬਾਹਲੀਆਂ ਬਾਹਲੀਆਂ ਵਧਾਈਆਂ ਹੋਣ। ਫਿਰ ਸਾਰਿਆਂ ਦਾ ਇੱਕ ਵਾਰ ਫਿਰ ਮੂੰਹ ਮਿੱਠਾ ਕਰਵਾਇਆ ਗਿਆ। ਕਹਾਣੀ ਜਾਰੀ ਹੈ ਜੀ। ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ। ਲਾਡਲੀ ਨਾਲ ਜੁੜੇ ਹੋਏ ਸਾਰੇ ਹੀ ਮੇਰੇ ਸਬਸਕ੍ਰਾਈਬਰਾਂ ਨੂੰ ਵੀ ਵਧਾਈਆਂ ਹੋਣ, ਗੁੱਡੀ ਦੇ ਮੁੰਡਾ ਜੋ ਹੋਇਆ। ਤੇ ਇਸ ਕਹਾਣੀ ਨਾਲ ਜਿੰਨੇ ਵੀ ਜਾਣੇ ਜੁੜੇ ਹੋਏ ਹਨ, ਮੈਂ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੈਂ ਉਮੀਦ ਕਰਦੀ ਹਾਂ ਤੁਸੀਂ ਇੱਦਾਂ ਹੀ ਜੁੜੇ ਰਹੋਗੇ। ਇੱਕ ਵਾਰ ਫਿਰ ਤੋਂ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਜੁੜੇ ਰਹੋ।
ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।